ਭਗਵੰਤ ਮਾਨ ਵੀ ਸੀਐਮ ਨਹੀਂ ਹੈ, ਕੱਲੇ ਕਾਗਜ਼ 'ਚ ਹੈ। ਅਸਲੀ ਸੀਐਮ ਕੇਜਰੀਵਾਲ ਹੈ।
ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ, ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ।
ਆ ਜਿੰਨੇ ਕੈਬਨਿਟ ਮਿਨਿਸਟਰ ਹੈ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਫੈਸਲਾ ਕਰਨ ਦੀ। ਉਹਨਾਂ ਨੇ ਪੰਜਾਬ ਨੂੰ ਪੈਸਾ ਇਕੱਠਾ ਕਰਨ ਦਾ ਸਾਧਨ ਬਣਾਇਆ।
ਬਿਜਲੀ ਦਿਨੇ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਆਉਂਦੀ ਹੈ ਨਾ ਦਿਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਆਉਂਦੀ ਹੈ ਫਿਰ?
ਜੋ ਕੁਝ ਵੀ ਬਣਿਆ ਪੰਜਾਬ 'ਚ, ਜਦੋਂ ਮੈਂ ਕਹਿ ਰਿਹਾ ਨਾ ਜੋ ਕੁਝ, ਮੇਰਾ ਮਤਲਬ ਹੈ ਜੋ ਕੁਝ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ।
ਉਹ ਸੁਖਬੀਰ ਬਾਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐਂ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ ਮਾਨ। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए मत।
ਆ ਜਿੰਨੇ ਵੀ ਹੈ ਦਰਸ਼ਨੀ ਭਲਵਾਨ ਖੜੇ ਕੀਤੇ ਹੋਏ, ਇਹਨਾਂ ਨੂੰ ਕੱਲੇ ਆਰਡਰ ਆਉਂਦੇ ਆ। ਆ ਕਠਪੁਤਲੀਆਂ ਵਾਂਗੂ ਉਹਦੇ ਬਾਅਦ ਨੱਚਣ ਲੱਗ ਜਾਂਦੇ ਆ। ਭਗਵੰਤ ਮਾਨ ਵੀ ਸੀਐਮ ਨਹੀਂ ਹੈ, ਕੱਲੇ ਕਾਗਜ਼ 'ਚ ਹੈ। ਅਸਲੀ ਸੀਐਮ ਕੇਜਰੀਵਾਲ ਹੈ। ਮੈਂ ਤਾਂ ਆਪਣੇ ਪੰਜਾਬੀਆਂ ਤੇ ਬੜਾ ਹੈਰਾਨ ਹੁੰਦਾ। ਮਤਲਬ ਪਹਿਲਾ ਸੂਬਾ ਹੈ ਜਿਹਨੇ ਆਪਣਾ ਸਰਕਾਰ ਆਪਣੀ ਨਹੀਂ ਬਣਾਈ, ਆਊਟਸੋਰਸ ਕਰਤੀ। ਅੱਜ ਜਿਹੜੀ ਅਸਲੀਅਤ ਹੈ ਕਿ ਆ ਜਿੰਨੇ ਕੈਬਨਿਟ ਮਿਨਿਸਟਰ ਹੈ, ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਫੈਸਲਾ ਕਰਨ ਦੀ। ਫੈਸਲਾ ਕਰਨ ਵਾਸਤੇ ਕੇਜਰੀਵਾਲ ਨੇ ਸਿਸੋਡੀਆ ਤੇ ਜੈਨ ਇਹਨਾਂ ਨੂੰ ਭੇਜਿਆ। ਮਹਿਕਮੇ ਵੰਡਦੇ ਆ ਤੇ ਇੱਥੇ ਹੀ ਰਹਿੰਦੇ ਆ। ਉਹ ਫੈਸਲਾ ਕਰਦੇ ਆ ਤੇ ਪਰ ਉਹਨਾਂ ਦਾ ਫੈਸਲਾ ਇੱਕੋ ਇੱਕ ਹੈ। ਉਹਨਾਂ ਦਾ ਕੋਈ ਇੰਟਰਸਟ ਪੰਜਾਬ ਨਹੀਂ ਹੈ, ਕੋਈ ਇੰਟਰਸਟ ਯੂਨੀਵਰਸਿਟੀ ਨਹੀਂ ਹੈ, ਕੋਈ ਇੰਟਰਸਟ ਜੌਬ ਕਰਨਾ ਨਹੀਂ ਹੈ। ਉਹਨਾਂ ਨੇ ਪੰਜਾਬ ਨੂੰ ਇੱਕ ਪੈਸਾ ਇਕੱਠਾ ਕਰਨ ਦਾ ਸਾਧਨ ਬਣਾਇਆ। ਤੁਸੀਂ ਕਹਿੰਦੇ ਆ ਕਿ ਪੈਸਾ ਹੈ ਨਹੀਂ, ਆ ਕਹਿੰਦੇ ਆ ਕਿ ਸਾਡੇ ਕੋਲ ਪੈਸਾ ਕਰਜ਼ਾ ਹੈ। ਐਡਵਰਟਾਈਜ਼ਮੈਂਟ ਤੇ ਮੈਂ ਤੁਹਾਨੂੰ ਅੱਜ ਦੱਸਦਾ, ਕੱਲੇ ਐਡਵਰਟਾਈਜ਼ਮੈਂਟ ਤੇ ਜਦੋਂ ਸਾਡੀ ਸਰਕਾਰ ਸੀ, ਸਾਡਾ ਪੂਰੇ ਸਾਲ ਦਾ ਖਰਚਾ ਆਉਂਦਾ ਸੀ 30 ਕਰੋੜ।
ਕੋਈ ਪੂਰੇ ਸਾਲ 'ਚ ਇਹਨਾਂ ਦਾ ਖਰਚਾ 1000 ਕਰੋੜ ਸਾਲ ਦਾ ਹੈ, 4000 ਕਰੋੜ ਰੁਪਇਆ। ਆ ਕੱਲੇ ਇਸ਼ਤਿਹਾਰ ਇੱਥੇ ਨਹੀਂ, ਤੁਸੀਂ ਨਾਗਾਲੈਂਡ ਚਲੇ ਜਾਓ, ਨਾਗਾਲੈਂਡ ਦੇ ਅਖਬਾਰ 'ਚ ਵੀ ਭਗਵੰਤ ਮਾਨ ਦੇ ਆਪ ਦਾ ਇਸ਼ਤਿਹਾਰ ਹੋਊਗਾ, paid by people of Punjab. ਉੱਥੇ ਕਹਿਣਗੇ ਅਸੀਂ 1000 ਰੁਪਇਆ ਲੜਕੀਆਂ ਨੂੰ ਦੇਤਾ, ਅਸੀਂ ਇਹ ਦੇਤਾ, ਉਹ ਤਾਂ ਉਹਨਾਂ ਨੂੰ ਨਾਗਾਲੈਂਡ ਵਾਲਿਆਂ ਨੂੰ ਕੀ ਪਤਾ, ਇੱਥੇ ਆ ਕੇ ਥੋੜੀ ਜਾ ਕੇ ਪੁੱਛਣਗੇ। ਆ ਯੂਜ਼ ਕਰ ਰਹੇ ਆ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਸਾਧਨ ਇੱਥੇ ਇਕੱਠਾ ਕਰਨ ਤੇ, ਇਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਜੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਤੁਸੀਂ ਸਾਰੇ ਨੌਜਵਾਨ ਆ, ਤੁਸੀਂ ਭਾਵੇਂ ਜੋ ਮੈਂ ਕਹੂੰਗਾ ਤੁਸੀਂ ਗੂਗਲ ਕਰਕੇ ਰਿਸਰਚ ਵੀ ਕਰਿਓ ਤਾਂ ਤੁਹਾਨੂੰ ਆਈ ਓਪਨਰ ਹੋਊਗਾ। ਜੋ ਕੁਝ ਵੀ ਬਣਿਆ ਪੰਜਾਬ 'ਚ, ਜਦੋਂ ਮੈਂ ਕਹਿ ਰਿਹਾ ਨਾ ਜੋ ਕੁਝ, ਮੇਰਾ ਮਤਲਬ ਹੈ ਜੋ ਕੁਝ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ।
ਬੜੀ ਮੁਸ਼ਕਲ ਨਾਲ ਆਮ ਲੋਕਾਂ ਦੀ ਸਰਕਾਰ ਆਈ ਹੈ, ਬੜੀ ਮੁਸ਼ਕਲ ਨਾਲ ਇਮਾਨਦਾਰ ਸਰਕਾਰ ਆਈ ਹੈ ਜਿਹੜੀ ਲੋਕਾਂ ਦੇ ਕੰਮ ਕਰਦੀ ਹੈ। 55,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 55,000 ਸਰਕਾਰੀ ਨੌਕਰੀਆਂ, ਔਰ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਜਾਂ ਇੱਕ ਕੋਈ ਸਿਫਾਰਿਸ਼ ਕੀਤੀ ਹੋਵੇ ਕਿਸੇ ਐਮਐਲਏ ਦੀ। ਪਹਿਲਾਂ ਟੈਚੀਆਂ ਤੋਂ ਬਿਨਾਂ ਨੌਕਰੀਆਂ ਨਹੀਂ ਮਿਲਦੀਆਂ ਸੀ, ਟੈਚੀ ਭਰ ਕੇ ਦਿਓ ਤਾਂ ਨੌਕਰੀ ਮਿਲੂਗੀ, ਉਹ ਕੰਮ ਬੰਦ ਹੋ ਗਿਆ। ਟੇਲਾਂ ਤੇ ਪਾਣੀ ਪਹੁੰਚ ਗਿਆ, ਕੱਸੀਆਂ, ਰਜਵਾਹੇ, ਸੂਏ ਜਿਹੜੇ ਬੰਦ ਪਏ ਸੀ ਚਲਾ ਲਏ। ਬਿਜਲੀ ਦਿਨੇ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਆਉਂਦੀ ਹੈ ਨਾ ਦਿਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਆਉਂਦੀ ਹੈ ਫਿਰ? ਆ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਗੁਰੂ ਅੰਗਦ ਦੇਵ ਪਾਵਰ ਪਲਾਂਟ ਉਹਦਾ ਨਾਮ ਰੱਖਿਆ। ਪਹਿਲਾਂ ਜੀਵੀਕੇ ਦਾ ਸੀ, ਜੀਵੀਕੇ ਕੰਪਨੀ ਦਾ ਸੀ। ਕਦੇ ਸੋਚਿਆ ਪਹਿਲਾਂ ਤੁਸੀਂ ਕਿ ਸਰਕਾਰ ਆਊਗੀ ਤੇ ਪ੍ਰਾਈਵੇਟ ਅਦਾਰਿਆਂ ਨੂੰ ਖਰੀਦ ਲੂਗੀ ਸਰਕਾਰ? ਸਰਕਾਰ ਤਾਂ ਵੇਚਦੀ ਹੁੰਦੀ ਹੈ, ਸਾਰਾ ਕੁਝ ਵੇਚ ਦਿੰਦੇ, ਘਾਟੇ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ, ਉਹ ਬਣਾ ਲੈਂਦੇ ਆ ਪੈਸਾ। ਉਹ ਸੁਖਬੀਰ ਬਾਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਫੜਾ, ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ।
ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ ਦੋ ਤਿੰਨ ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਪਰਾਂ ਕਰ ਦਿਓ ਦਰਿਆ। ਯਾਰ, ਤਿੰਨ ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ? ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਹੈ ਯਾਰ, ਜਿੰਨ ਮੰਦਬੁੱਧੀ ਹੈਗਾ ਉਹ। ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ? ਬੋਲੀ ਜਾਂਦਾ ਵਿਚਾਰਾ। ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿਣ ਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ। ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ। ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ ਮਾਨ। मेरी हस्ती मिटाने की चाहत में, मेरी हस्ती मिटाने की चाहत में ना जाने कितनों के वजूद खत्म हो गए हमारे।
ਰਾਜਨੀਤਿਕ ਪਾਰਟੀਆਂ ਦੇ ਵਿੱਚ ਹਰ ਰੋਜ਼ ਨਵੀਂ ਖਿਚੜੀ ਰਿੱਝਦੀ ਰਹਿੰਦੀ ਹੈ। ਅਕਸਰ ਸਰਕਾਰ ਬਣਾਉਣ ਨੂੰ ਲੈ ਕੇ ਖਿਚੜੀ ਇਹ ਸਰਕਾਰ ਰਝਾਉਂਦੀ ਰਹਿੰਦੀ ਹੈ ਤੇ ਵੱਡਾ ਸਵਾਲ ਇਹ ਆ ਕਿ ਕਿਸ ਦੀ ਖਿਚੜੀ ਰਿੱਝਦੀ ਆ ਕਿ ਨਹੀਂ। ਹੁਣ ਤੁਸੀਂ ਸੁਖਬੀਰ ਬਾਦਲ ਦੇ ਬਿਆਨ ਤਾਂ ਸੁਣ ਕੇ ਹਟੇ ਹੋ, ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਵੀ ਜਿਹੜਾ ਬਿਆਨ ਦੇ ਕੇ ਹਟੇ ਨੇ ਤੇ ਸੁਖਬੀਰ ਬਾਦਲ ਦਾ ਇਹ ਕਹਿਣਾ ਕਿ ਸਾਡੇ ਸਮੇਂ ਅਸੀਂ ਸਾਰੀਆਂ ਸਕੀਮਾਂ ਲਾਗੂ ਕੀਤੀਆਂ। ਉੱਥੇ ਬੀਤੀ ਦਿਨੀ ਵਿਦਿਆਰਥੀ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੇ ਧਰਨੇ ਤੇ ਬੈਠੇ ਹੋਏ ਸੀ ਤੇ ਉਹਨਾਂ ਨੇ ਖੇਤੀਬਾੜੀ ਵਿਦਿਆਰਥੀਆਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੀ ਸਰਕਾਰ ਆਉਣ ਤੇ ਪਹਿਲੀ ਕੈਬਨਿਟ ਮੀਟਿੰਗ ਵਿੱਚ ਖੇਤੀਬਾੜੀ ਡਿਗਰੀ ਨਾਲ ਸੰਬੰਧਿਤ ਨੌਕਰੀਆਂ ਕੱਢੀਆਂ ਜਾਣਗੀਆਂ। ਸੁਖਬੀਰ ਬਾਦਲ ਨੇ ਕਿਹਾ ਕਿ ਬੜੇ ਦੁੱਖ ਦੀ ਗੱਲ ਆ ਕਿ ਪੜ੍ਹੇ ਲਿਖੇ ਨੌਜਵਾਨ ਖਾਲੀ ਅਸਾਮੀਆਂ ਭਰਵਾਉਣ ਦੀ ਮੰਗ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਮੌਜੂਦਾ ਸਰਕਾਰ ਦੇ ਪੱਲੇ ਕੁਝ ਨਹੀਂ, ਕੱਖ ਨਹੀਂ। ਸੁਖਬੀਰ ਬਾਦਲ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਪਾਰਟੀ ਵਿਦਿਆਰਥੀਆਂ ਦੇ ਨਾਲ ਖੜੀ ਆ। ਇਸੇ ਦੌਰਾਨ ਯੂਨੀਵਰਸਿਟੀ ਪੈਨਸ਼ਨਰ ਐਸੋਸੀਏਸ਼ਨ ਦੇ ਪ੍ਰਧਾਨ ਡੀਪੀ ਮੌੜ ਨੇ ਵੀ ਸਾਥੀਆਂ ਸਣੇ ਧਰਨੇ ਵਿੱਚ ਸ਼ਿਰਕਤ ਕਰਕੇ ਵਿਦਿਆਰਥੀਆਂ ਦਾ ਸਮਰਥਨ ਕੀਤਾ ਤੇ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਖੇਤੀਬਾੜੀ ਸਣੇ ਹੋਰ ਵਿਭਾਗਾਂ ਦੇ ਵਿੱਚ ਖਾਲੀ ਅਸਾਮੀਆਂ ਭਰਨ ਤੇ ਸਕੂਲਾਂ ਵਿੱਚ ਖੇਤੀਬਾੜੀ ਦੀ ਪੜ੍ਹਾਈ ਲਾਜ਼ਮੀ ਕਰਕੇ ਖੇਤੀਬਾੜੀ ਦੇ ਮਾਸਟਰ ਰੱਖਣ ਤੇ ਪਿੰਡਾਂ ਦੇ ਵਿੱਚ ਖੇਤੀਬਾੜੀ ਡਾਕਟਰ ਰੱਖਣ ਦੀ ਮੰਗ ਕੀਤੀ ਜਾ ਰਹੀ ਆ। ਦੂਜੇ ਪਾਸੇ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਕਹਿਣਾ ਕਿ ਸੁਖਬੀਰ ਬਾਦਲ ਤੇ ਮੈਨੂੰ ਤਰਸ ਆਉਂਦਾ ਕਿ ਗੁਰੂ ਕੀ ਗੋਦ ਚੋਂ ਪੈਸੇ ਕੱਢ ਕੇ ਉਹ ਸੁੱਟ ਦਿੰਦਾ ਤੇ ਕਹਿ ਦਿੰਦੇ ਨੇ, "ਆਹ ਲਓ, ਮੈਂ ਦੇ ਗਿਆ।" ਪਰ ਇਹਨਾਂ ਰਾਜਨੀਤਿਕ ਪਾਰਟੀਆਂ ਦੀ ਖਿਚੜੀ ਇਸੇ ਤਰ੍ਹਾਂ ਹੀ ਰਿੱਝਦੀ ਰਹਿਣੀ ਆ।